ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਮੇਰੇ ਪ੍ਰੈਸ ਵੀਰਾਂ ਨੂੰ ਬਹੁਤ-ਬਹੁਤ ਧੰਨਵਾਦ ਇੰਨੇ ਸ਼ਾਰਟ ਨੋਟਿਸ ਤੇ ਆਉਣ ਲਈ। ਤੇ ਅੱਜ ਅ, ਤੁਹਾਨੂੰ ਜਾਣਕਾਰੀ ਲਈ ਬੁਲਾਇਆ ਹੈ, ਅ, ਕਿ ਜਿਹੜਾ ਆਪਾਂ ਪ੍ਰੋਪਰਟੀ ਟੈਕਸ ਦਾ ਕੰਸੈਸ਼ਨ ਜਾਂ ਵੇਵ ਆਫ ਕੀਤੀ ਸੀ ਪੈਨਲਟੀ, ਉਹਦੇ ਲਈ ਅਪਡੇਟ ਦੇਣ ਲਈ, ਸਾਰੇ ਸ਼ਹਿਰ ਵਾਸੀਆਂ ਨੂੰ ਜਾਣਕਾਰੀ ਦੇਣ ਲਈ ਇੱਥੇ ਤੁਹਾਨੂੰ ਸੱਦਿਆ ਸੀਗਾ ਜੀ। ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਬੜੇ ਖੁਸ਼ੀ ਦੀ ਗੱਲ ਹੈ ਕਿ ਸਾਰੇ ਸ਼ਹਿਰ ਨੇ ਇਸ ਚੀਜ਼ ਦੀ ਬੜੀ ਸਲਾਹਨਤਾ ਕੀਤੀ ਪ੍ਰੋਪਰਟੀ ਟੈਕਸ ਦੇ ਜਿਹੜੀ ਪੈਨਲਟੀ ਵੇਵ ਆਫ ਦੀ, ਤੇ ਪਿਛਲੇ ਸਾਲ ਇਸ ਟਾਈਮ ਤੱਕ ਦੋ ਕਰੋੜ ਦੇ ਕਰੀਬ ਕਲੈਕਸ਼ਨ ਸੀਗੀ ਤੇ ਅੱਜ same financial year, next financial year ਚ ਤਿੰਨ ਕਰੋੜ ਅੱਠ ਲੱਖ ਦੀ ਅ, ਆਪਣੀ ਕਲੈਕਸ਼ਨ ਹੈ ਕਾਰਪੋਰੇਸ਼ਨ ਦੀ। ਇਹ ਇੱਕ ਕਰੋੜ ਅੱਠ ਲੱਖ ਦਾ ਤਕਰੀਬਨ ਅ, ਵਾਧਾ ਹੋਇਆ। ਆਪਣੀ ਕਾਰਪੋਰੇਸ਼ਨ ਚ total taxable unit forty-seven thousand four hundred fifty-four units ਹੈਗੇ ਆ। ਉਹਦੇ ਵਿੱਚੋਂ ਹਜੇ ਤੱਕ ਨੌਂ ਹਜ਼ਾਰ ਨੌਂ ਸੌ ਪੰਤਾਲੀ ਯੂਨਿਟਸ ਨੇ ਹੀ ਪ੍ਰੋਪਰਟੀ ਟੈਕਸ ਭਰਿਆ ਹੈ। ਤੇ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਚੜ੍ਹ ਕੇ ਅਪ- ਇਸ ਜਿਹੜੀ ਸਕੀਮ ਦਾ ਲੁਤਫ ਉਠਾਓ ਤੇ ਆਪਣੇ ਸਾਰੀ ਪੈਨਲਟੀ ਨਾ ਭਰ ਕੇ ਤੇ ਮੂਲ ਅਮਾਉਂਟ ਪ੍ਰੋਪਰਟੀ ਟੈਕਸ ਦੀ ਭਰੀਏ ਤੇ ਕਾਰਪੋਰੇਸ਼ਨ ਨੂੰ ਫਾਇਦਾ ਕਰੀਏ, ਆਪਣਾ ਵੀ ਫਾਇਦਾ ਕਰੀਏ। ਤੇ ਇਹ ਜਾਣਕਾਰੀ ਮੈਂ ਇਹ ਤਾਂ ਕਰਕੇ ਦੇਣਾ ਚਾਹੁੰਦਾ ਕਿਉਂਕਿ ਇਹ ਸਕੀਮ the and ਜੋ ਹੈ ਇਕੱਤੀ ਸੱਤ ਨੂੰ ਹੋ ਰਿਹਾ ਹੈ। ਉਸ ਤੋਂ ਬਾਅਦ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੋਂ ਬਾਅਦ ਨੌਂ ਪਰਸੈਂਟ ਇੰਟਰਸਟ ਤੇ ਦਸ ਪਰਸੈਂਟ ਪੈਨਲਟੀ ਲੱਗਣਾ ਸ਼ੁਰੂ ਹੋ ਜਾਏਗਾ ਇਕੱਤੀ ਦਸ ਦੋ ਹਜ਼ਾਰ ਪੱਚੀ ਤੱਕ। ਤੇ ਮੈਂ ਇਹੀ ਬੇਨਤੀ ਕਰੂੰਗਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਤੁਹਾਨੂੰ ਪੈਨਲਟੀ ਨਾ ਭਰਨੀ ਪਵੇ। ਤੁਹਾਡੇ ਵਾਸਤੇ ਇਹ ਸਕੀਮ ਤਾਂ ਹੀ ਲੈ ਕੇ ਆਈ ਗਈ ਸੀਗੀ ਤੇ ਤੁਸੀਂ ਇਹਦਾ ਵੱਧ ਚੜ੍ਹ ਕੇ ਲੁਤਫ ਉਠਾਓ ਤੇ ਟੈਕਸ ਭਰੋ ਟਾਈਮ ਸਿਰ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਵਿਦਆਊਟ ਐਨੀ ਪੈਨਲਟੀ।
ਕਿੰਨਾ ਵਾਧਾ ਕਿੰਨਾ ਹੋਇਆ, ਜਿਵੇਂ ਤੁਸੀਂ ਦੱਸਿਆ ਇੱਕ ਕਰੋੜ ਦਾ?
ਤਕਰੀਬਨ ਇੱਕ ਕਰੋੜ ਅੱਠ ਲੱਖ ਰੁਪਏ ਦਾ ਟੈਕਸ ਕਲੈਕਸ਼ਨ 'ਚ ਵਾਧਾ ਹੋਇਆ, ਜੋ ਕਿ ਲੋਕਾਂ ਨੇ ਸਲਾਹਯੋਗ ਕੰਮ ਕੀਤਾ ਤੇ ਬਿਨਾਂ ਪੈਨਲਟੀ ਤੋਂ ਇਹ ਟੈਕਸ ਭਰਿਆ। ਪਰ ਪਿਛਲੇ ਸਾਲ ਪੈਨਲਟੀ ਇੰਕਲੂਡਿੰਗ ਸੀਗਾ ਉਹ ਦੋ ਕਰੋੜ ਜਿਹੜਾ ਟੈਕਸ ਸੀਗਾ। ਐਤਕੀ ਬਿਨਾਂ ਪੈਨਲਟੀ ਤੋਂ ਜੋ ਟੈਕਸ ਕਲੈਕਸ਼ਨ ਹੋਈ ਹੈ, ਉਹ ਇੱਕ ਕਰੋੜ ਅੱਠ ਲੱਖ ਪਲੱਸ ਹੋਈ ਹੈ। ਤੇ ਇਹ ਤੁਹਾਡੇ ਸਾਰਿਆਂ ਦੇ ਟੈਕਸ ਪੇਇੰਗ ਮਨੀ ਹੈ ਜੋ ਇਹ ਅਸੀਂ ਡਿਵੈਲਪਮੈਂਟ ਤੇ ਲਗਾਵਾਂਗੇ ਤੇ ਸਾਰੇ ਸ਼ਹਿਰ ਦਾ ਹੀ ਉਸ ਨਾਲ ਫਾਇਦਾ ਹੋਏਗਾ। ਤੇ ਮੈਂ ਤਾਂ ਹੀ ਸਾਰਿਆਂ ਨੂੰ ਬੇਨਤੀ ਕਰ ਰਿਹਾ ਕਿ ਵੱਧ ਚੜ੍ਹ ਕੇ ਇਸ ਸਕੀਮ ਦਾ ਫਾਇਦਾ ਲਿੱਤਾ ਜਾਵੇ।
ਕਿੰਨੇ ਪਰਸੈਂਟ ਤੱਕ ਹੁਣ ਹੋ ਗਿਆ ਜੀ? ਲੋਕਾਂ ਨੇ ਭਰਤਾ ਕਿੰਨੇ ਪਰਸੈਂਟ?
ਸਰ, ਹਜੇ ਸਿਰਫ ਨੌਂ ਹਜ਼ਾਰ ਨੌਂ ਸੌ ਪੰਤਾਲੀ ਯੂਨਿਟਸ ਨੇ ਭਰਿਆ। ਆਪਣੇ ਸ਼ਹਿਰ 'ਚ ਸੰਤਾਲੀ ਹਜ਼ਾਰ ਚਾਰ ਸੌ ਚੁਰੰਜਾ ਟੈਕਸੇਬਲ ਯੂਨਿਟਸ ਹੈ, ਮਤਲਬ ਹਜੇ ਕਾਫੀ ਲੋਕ ਰਹਿੰਦੇ ਆ। ਮੈਂ ਤਾਂਹੀਓ ਤੁਹਾਨੂੰ ਸਾਰਿਆਂ ਦੇ ਤੁਹਾਡੇ ਸਾਰੇ ਚੈਨਲਾਂ ਦੇ ਰਾਹੀਂ, ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਚੜ੍ਹ ਕੇ ਸ਼ਹਿਰ ਵਾਸੀ ਆ ਕੇ ਟੈਕਸ ਪੇ ਕਰਨ। ਤੁਹਾਡੀ ਸਹੂਲਤ 'ਚ ਹੋਰ ਵਾਧਾ ਕਰਨ ਵਾਸਤੇ ਅਸੀਂ ਇੱਕ ਹੋਰ ਮੋਟਿਵ ਲਿੱਤਾ ਹੈ ਕਿ ਹੁਣ ਜਿੰਨੇ ਵੀ ਸੈਟਰਡੇਜ਼ ਆਉਣਗੇ, ਸੈਟਰਡੇਜ਼ ਨੂੰ ਵੈਸੇ ਕਾਰਪੋਰੇਸ਼ਨ ਦਾ ਦਫ਼ਤਰ ਬੰਦ ਹੁੰਦਾ ਸੀਗਾ, ਪਰ ਜਿੰਨੇ ਵੀ ਆਉਣ ਵਾਲੇ ਸੈਟਰਡੇਜ਼ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ, ਚਾਹੇ ਉਹ ਬਾਰਾਂ ਤਰੀਕ ਹੋਵੇ, ਉੱਨੀ ਤਰੀਕ ਤੇ ਛੱਬੀ ਤਰੀਕ ਨੂੰ ਵੀ ਪ੍ਰੋਪਰਟੀ ਟੈਕਸ ਦਾ ਆਫਿਸ ਖੁੱਲ੍ਹਾ ਹੋਏਗਾ। ਤੇ ਤੁਸੀਂ ਉਦੋਂ ਵੀ ਛੁੱਟੀ ਵਾਲੇ, ਕਈ ਵਾਰ ਕੀ ਹੁੰਦਾ ਕਿ ਆਪਣੇ ਲੋਕ ਬਿਜ਼ੀ ਹੁੰਦੇ ਆ ਵੀਕ ਡੇਜ਼ 'ਚ ਤੇ ਆ ਨਹੀਂ ਪਾਉਂਦੇ ਟੈਕਸ ਪੇ ਕਰਨ ਵਾਸਤੇ, ਤੇ ਅਸੀਂ ਆਪਣੇ ਸਟਾਫ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਵੀ ਬੜੀ ਖੁਸ਼ੀ ਨਾਲ ਇਸ ਨੂੰ ਐਕਸੈਪਟ ਕੀਤਾ ਕਿ ਉਹ ਸੈਟਰਡੇਜ਼ ਨੂੰ ਵੀ ਕੰਮ ਕਰਨ ਵਾਸਤੇ ਰੈਡੀ ਹੈ ਤੇ ਤੁਹਾਡੇ ਸਾਰਿਆਂ ਦੀ ਟੈਕਸ ਪੇਇੰਗ ਜੋ ਜੋ ਕਪੈਸਿਟੀ ਉਹ ਆ ਕੇ ਭਰੀਏ ਪਲੀਜ਼, ਤੇ ਇਹਨਾਂ ਦਾ ਵੀ ਜਿਹੜੇ ਛੁੱਟੀ ਦਾ ਦਿਨ ਇਹ ਆਪਣੇ ਸੇਵਾ ਵਿੱਚ ਲਗਾ ਰਹੇ ਆ, ਉਹਨਾਂ ਦਾ ਫਾਇਦਾ ਲੈ ਸਕੀਏ।
ਮੇਅਰ ਸਾਹਿਬ, ਜਿਹੜੇ ਕੋਈ ਡਿਫਾਲਟਰ ਹੁੰਦੇ ਹੈਗੇ ਜਾਂ ਲੇਟ ਭਰਦੇ ਹੈਗੇ, ਕੋਈ ਟੈਕਸ ਹੈ ਜਾਂ ਕੋਈ ਹੋਰ ਵੀ ਹੈ, ਉਹਨਾਂ ਨੂੰ ਰਾਹਤ ਮਿਲ ਜਾਂਦੀ ਹੈ, ਪਰ ਜਿਹੜੇ ਸਹੀ ਟਾਈਮ ਤੇ ਭਰਦੇ ਹੈਗੇ ਉਹਨਾਂ ਨੂੰ ਕਿਤੇ ਰਾਹਤ ਦਿੱਤੀ ਹੈਗੀ?
ਸਰ, ਮੈਂ ਤਾਂ ਹੀ ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਇਹ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਹੀ ਹੈ, ਇਸ ਤੋਂ ਬਾਅਦ ਕੋਈ ਰਾਹਤ ਨਹੀਂ ਹੈ ਜੀ। ਇਸ ਤੋਂ ਬਾਅਦ ਨੌਂ ਪਰਸੈਂਟ ਇੰਟਰਸਟ ਤੇ ਦਸ ਪਰਸੈਂਟ ਪੈਨਲਟੀ ਲੱਗੇਗੀ।
ਨਹੀਂ, ਮੇਰਾ ਸਵਾਲ ਇਹ ਨਹੀਂ, ਜਿਹੜੇ ਸਹੀ ਟਾਈਮ ਤੇ ਭਰ ਰਹੇ ਆ ਉਹਨਾਂ ਵਾਸਤੇ ਕਿਤੇ ਛੋਟ ਦਿੱਤੀ ਗਈ ਹੈ ਕੋਈ?
ਸਰ, ਉਹਨਾਂ ਲਈ ਕੋਈ ਛੋਟ ਨਹੀਂ, ਮਗਰ ਤੁਸੀਂ ਮੇਰੀ ਗੱਲ ਸਮਝੋ, ਇਹ ਸਾਡੀ ਮੁਹਿੰਮ ਤਾਂ ਹੀ ਚਲਾਈ ਜਾਂਦੀ ਹੈ ਤਾਂ ਕਿ ਅਸੀਂ ਵੱਧ ਤੋਂ ਵੱਧ ਟੈਕਸ ਕਲੈਕਟ ਕਰ ਸਕੀਏ ਤੇ ਲੋਕਾਂ ਦੀ ਸੇਵਾ 'ਚ ਉਸ ਪੈਸੇ ਨੂੰ ਲਾ ਸਕੀਏ, ਤੇ ਇਹ ਸਾਰੇ ਸ਼ਹਿਰ ਦਾ ਕਲੈਕਟਿਵ ਫਾਇਦਾ, ਅਸੀਂ ਕਿਸੇ ਇੱਕ ਬੰਦੇ ਦਾ ਫਾਇਦਾ ਨਹੀਂ ਕਰ ਰਹੇ ਸਰ। ਤੇ ਤਾਂ ਹੀ ਮੇਰੇ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਚੈਨਲਾਂ ਦੇ ਰਾਹੀਂ।
ਮੇਰੇ ਮੇਰੇ ਸਾਹਿਬ, ਜਿਹੜੇ ਲੋਕ ਜਿਹੜੇ ਲੋਕ ਹੈਗੇ ਉਹ ਕਹਿ ਰਹੇ ਜਿਵੇਂ ਸਰਕਾਰ ਨੇ ਬਿਜਲੀ ਦੇ ਬਿੱਲ ਮਾਫ ਕੀਤੇ, ਉਹ ਜਿਹੜੇ ਡਿਫਾਲਟਰ ਸੀ ਉਹਨਾਂ ਨੂੰ ਫਾਇਦਾ ਹੋ ਗਿਆ, ਜਿਹੜੇ ਰੈਗੂਲਰ ਸਹੀ ਤਰੀਕੇ ਨਾਲ ਭਰਦੇ ਸੀ ਉਹਨਾਂ ਨੂੰ ਕੋਈ ਫਾਇਦਾ ਨਹੀਂ।
ਮੇਅਰ ਸਾਹਿਬ, ਜਿਹੜੇ
ਜੇ ਇੱਧਰੋਂ ਵੀ ਹੈ, ਜੇ ਉਹ ਡਿਫਾਲਟਰਾਂ ਦਾ ਫਾਇਦਾ ਹੋ ਰਿਹਾ, ਜਿਹੜੇ ਸਹੀ ਕੰਮ ਕਰਦੇ ਹੈਗੇ ਉਹਨਾਂ ਦਾ ਫਾਇਦਾ ਨਹੀਂ। ਉਹ ਕਹਿੰਦੇ ਵੀ ਅਸੀਂ ਵੀ ਇਹ ਡਿਫਾਲਟਰ ਹੋ ਜਾ ਕਰੀਏ।
ਜਿਹੜੇ ਜਿਹੜੇ ਭਰ ਚੁੱਕੇ।
ਸਰ, ਉਹਨਾਂ ਨੇ ਵੀ ਮੂਲ ਅਮਾਉਂਟ ਭਰੀ, ਇਹਨਾਂ ਨੇ ਵੀ ਮੂਲ ਅਮਾਉਂਟ ਭਰੀ। ਉਹਨਾਂ ਮੂਲ ਅਮਾਉਂਟ ਵਾਲਿਆਂ ਤੋਂ ਕੋਈ ਐਕਸਟਰਾ ਕਿਸੇ ਨੇ ਕੋਈ ਪੈਸਾ ਨਹੀਂ ਭਰਾਇਆ। ਤਾਂ ਹੀ ਮੈਂ ਤੁਹਾਨੂੰ ਇਹ ਬੇਨਤੀ ਕਰ ਰਿਹਾ ਵੀ ਸਾਰਿਆਂ ਦੀ ਵਿਨ ਵਿਨ ਸਿਚੁਏਸ਼ਨ ਹੈਗੀ ਹੈ ਇਹ, ਤੇ ਸਾਰਿਆਂ ਦਾ ਇਕੱਠਿਆਂ ਦਾ ਫਾਇਦਾ ਹੋਵੇ, ਸ਼ਹਿਰ ਦਾ ਵਾਧਾ ਹੋਵੇ, ਸ਼ਹਿਰ ਦੇ ਟੈਕਸ ਪੇਏਬਲ ਅਮਾਉਂਟ ਜੋ ਹੈ ਉਹ ਸ਼ਹਿਰ ਦੇ ਵਿਕਾਸ 'ਚ ਹੀ ਲੱਗਣੀ ਹੈ ਸਰ। ਤੇ ਤਾਈਓ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਵੱਧ ਚੜ੍ਹ ਕੇ ਇਸ ਸਕੀਮ ਦਾ ਫਾਇਦਾ ਲਿੱਤਾ ਜਾਵੇ ਤੇ ਮੂਲ ਅਮਾਉਂਟ ਭਰ ਕੇ ਆਪਣੇ ਸ਼ਹਿਰ ਦੇ ਵਿਕਾਸ 'ਚ ਯੋਗਦਾਨ ਪਾਇਆ ਜਾਵੇ।
ਸਰ ਸੀਰੀਅਸ ਸਰ ਸੀਰੀਅਸ ਨਹੀਂ ਲੈਂਦੇ ਲੋਕੀ ਇਸ
ਸ਼ਨੀਵਾਰ ਨੂੰ ਟੈਕਸ ਪਵਾ ਕੇ ਖੁੱਲੂਗਾ ਕੱਲਾ ਟੈਕਸ ਵਾਲੇ
ਜੀ ਜੀ
ਨੂੰ।
ਟੈਕਸ।
ਇੱਕ ਮੇਅਰ ਸਾਹਿਬ, ਜਿਵੇਂ ਟੈਕਸ ਫਿਰ ਵੀ ਲੋਕ ਨਹੀਂ ਭਰਦੇ, ਕੋਈ ਅਗਲੀ ਪਲੈਨਿੰਗ ਕੀ ਹੈ, ਸਖਤੀ ਕਿਸ ਤਰ੍ਹਾਂ ਦੀ ਕੀਤੀ ਜਾਵੇ?
ਸਰ, ਸਖਤੀ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇਸ ਤੋਂ ਬਾਅਦ ਪ੍ਰੋਪਰ ਸਟ੍ਰਿਕਟ ਸਖਤੀ ਹੋਊਗੀ। ਨੌਂ ਪਰਸੈਂਟ ਇੰਟਰਸਟ ਲੱਗੂਗਾ ਤੇ ਦਸ ਪਰਸੈਂਟ ਉਸ ਤੇ ਪੈਨਲਟੀ ਲੱਗੂਗੀ।
ਜੇ ਫਿਰ ਵੀ ਇਸ ਤੋਂ ਬਾਅਦ ਨਹੀਂ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਹੋਊ?
ਜੀ ਜੀ ਤੇ ਸਰ, ਹੁਣ ਇਸ ਤੋਂ ਬਾਅਦ ਸੀਲਿੰਗ ਵੀ ਹੋ ਸਕਦੀ ਹੈ ਤੇ ਆਪਣੀ ਹੁਣ ਪ੍ਰੋਪਰ ਟੀਮ ਹੈ, ਪ੍ਰੋਪਰਟੀ ਟੈਕਸ ਦੀ ਇੰਸਪੈਕਸ਼ਨ ਕਰਦੀ ਹੈ ਤੇ ਹਰ ਜਗ੍ਹਾ ਜਾ ਕੇ ਉਹ ਟੈਕਸ ਕਲੈਕਟ ਖੁਦ ਵੀ ਕਰ ਰਹੇ ਆ, ਏਰੀਆਜ਼ ਟੂ ਏਰੀਆਜ਼ ਕੈਂਪਸ ਵੀ ਲੱਗ ਰਹੇ ਆ। ਤੇ ਕਾਰਪੋਰੇਸ਼ਨ ਦੇ ਸਟਾਫ ਵੱਲੋਂ ਦੇਖੋ, ਹੁਣ ਆਪਾਂ ਨਹੀਂ ਕਹਿ ਸਕਦੇ ਕਿ ਕੋਈ ਕਮੀ ਹੈ ਇਸ ਚੀਜ਼ ਨੂੰ ਲੈ ਕੇ, ਆਪਣਾ ਸਟਾਫ ਕਾਫੀ ਮਿਹਨਤ ਕਰ ਰਿਹਾ। ਦੇਖੋ, ਛੁੱਟੀ ਵਾਲੇ ਦਿਨ ਸੈਟਰਡੇਜ਼ ਨੂੰ ਵੀ ਉਹ ਸੇਵਾ ਵਿੱਚ ਹਾਜ਼ਰ ਹੈ। ਤੇ ਮੈਂ ਤਾਂ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਫਰਜ਼ ਨਿਭਾਇਆ ਜਾਵੇ ਤੇ ਆਪਣਾ ਜੋ ਬਣਦਾ ਮੂਲ ਪ੍ਰੋਪਰਟੀ ਟੈਕਸ ਹੈ ਉਹ ਭਰਿਆ ਜਾਵੇ।
ਮੇਅਰ ਸਾਹਿਬ, ਇਹਦੇ ਵਿੱਚ।